ਜਦੋਂ ਅਸੀਂ ਆ ਕੇ ਦੇਖਿਆ ਵੀ ਸ਼ਟਰ ਟੇਢਾ ਜਿਹਾ ਹੋਇਆ ਪਿਆ ਸੀਗਾ ਤੇ ਲੋਕ ਲੱਗਿਆ ਹੋਇਆ ਸੀ। ਦੇਖਣ ਨੂੰ ਤਾਂ ਇਦਾਂ ਲੱਗਦਾ ਸੀਗਾ ਵੀ ਕੁਝ ਨਹੀਂ ਹੋਇਆ, ਪਰ ਜਦੋਂ ਸ਼ਟਰ ਖੋਲ੍ਹ ਕੇ ਦੇਖਿਆ ਲੋਕ, ਤਾਂ ਅੰਦਰ ਗੱਲਾ, ਨੀਚੇ ਪੈਸੇ ਸਾਰੇ ਜਿੰਨੇ ਵੀ ਸੀਗੇ ਖਿਲਾਰੇ ਪਏ ਸੀ। ਜੋ ਵੀ ਗੱਲੇ 'ਚ ਛੋਟੇ ਰੁਪਈਏ ਥੋੜ੍ਹੇ ਬਹੁਤੇ ਪੰਦਰਾਂ ਵੀਹ ਹਜ਼ਾਰ ਰੁਪਈਏ ਪਿਆ ਸੀ, ਉਹ ਸਾਰਾ ਗਾਇਬ ਸੀਗਾ। ਤੇ ਅਸੀਂ ਚੌਂਕ ਦੇ ਵਿੱਚ ਬੈਠੇ ਹਾਂ, ਚੌਂਕ ਦੇ ਵਿੱਚ ਹੀ ਸਾਡੀ ਦੇਖੋ ਚਾਰ ਵਜੇ ਦਿਨ ਚੜ੍ਹ ਜਾਂਦਾ ਪੂਰਾ ਤੇ ਕੋਈ ਸੇਫਟੀ ਨਹੀਂ ਹੈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਗੱਲ ਵੱਲ ਪੂਰਾ ਧਿਆਨ ਦਿੱਤਾ ਜਾਵੇ ਵੀ ਦਿਨ 'ਚ ਵੀ ਸਿਕਿਉਰਿਟੀ ਥੋੜ੍ਹੀ ਬਹੁਤੀ ਚੌਂਕ ਕਰੀ ਜਾਵੇ ਤੇ ਰਾਤ ਨੂੰ ਵੀ ਕਰੀ ਜਾਵੇ। ਦੇਖੋ, ਅਸੀਂ ਤਾਂ ਵੀਰ ਜੀ ਦੁਕਾਨ ਨੌ ਸਾਢੇ ਅੱਠ ਨੌ ਵਜੇ ਵਧਾ ਕੇ ਚਲੇ ਜਾਂਦੇ ਹਾਂ ਤੇ ਉਦੋਂ ਬਾਅਦ ਕੀ ਹੁੰਦਾ ਕੀ ਨਹੀਂ ਹੁੰਦਾ ਸਾਨੂੰ ਨਹੀਂ ਇਹਦੇ ਬਾਰੇ ਪਤਾ। ਪ੍ਰਸ਼ਾਸਨ ਸਵੇਰੇ ਅਸੀਂ ਅਨਾਉਂਸ ਦੱਸਤਾ ਸੀ ਜੀ ਪ੍ਰਸ਼ਾਸਨ ਨੂੰ, ਉਹਨਾਂ ਦੇ ਇੰਪਲਾਈਜ਼ ਆਏ ਸੀਗੇ ਤੇ ਦੇਖ ਕੇ ਨਾਮ ਵਗੈਰਾ ਲਿਖ ਕੇ ਲੈ ਗਏ। ਦੇਖੋ, ਇਹਦੇ ਬਾਰੇ ਤਾਂ ਹੁਣ ਮੈਂ ਕੁਛ ਨਹੀਂ ਕਹਿ ਸਕਦਾ ਵੀ ਫੜੇ ਜਾਣਗੇ ਕਿ ਨਹੀਂ ਫੜੇ ਜਾਣਗੇ। ਇਹ ਤਾਂ ਹੁਣ ਡਿਪਾਰਟਮੈਂਟ ਦੇ ਹੱਥ ਹੈ ਵੀ ਉਹ ਕਿੰਨੀ ਕੁ ਐਫਰਟਸ ਕਰਦੇ ਨੇ, ਕੀ ਕਰਦੇ ਨੇ ਕੀ ਨਹੀਂ ਕਰਦੇ। ਅ, ਦੋ ਕੈਮਿਸਟ ਸ਼ਾਪਾਂ ਨੇ ਜੀ, ਇੱਕ ਸਾਡੇ ਨਾਲ ਹੀ ਜਨਰਲ ਸਟੋਰ ਹੈ ਤੇ ਨਾਲ ਹੀ ਇੱਕ ਚੌਂਕ ਦੇ ਪਰਲੇ ਪਾਸੇ ਮੋਬਾਈਲਾਂ ਦੀ ਦੁਕਾਨ ਹੈ, ਉਹਨਾਂ ਦੀ ਦੁਕਾਨ ਤੇ ਚੋਰੀ ਹੋਈ ਹੈ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਹਾਂ, ਬੇਨਤੀ ਕਰਦੇ ਹਾਂ ਅਸੀਂ ਵੀ ਉਹ ਆਪਦੀ ਤਨਦੇਹੀ ਨਾਲ ਇਹ ਕੰਮ ਨੂੰ ਦੇਖਣ, ਚੌਂਕ ਦੇ ਵਿੱਚ ਥੋੜ੍ਹੀ ਜਿਹੀ ਸਿਕਿਉਰਿਟੀ ਵਧਾਉਣ, ਰਾਤ ਨੂੰ ਵੀ ਦਿਨ ਨੂੰ ਵੀ। ਫਿਰ ਜੀ ਮੈਂ ਆਪ ਜਿਹੜੇ ਕਾਲਾ ਪ੍ਰਧਾਨ ਜੀ ਨੇ ਕਰਿਆਨਾ ਐਸੋਸੀਏਸ਼ਨ ਦੇ, ਉਹਨਾਂ ਦੇ ਨਾਲ ਰਲ ਕੇ ਸਾਰੀ ਮੰਡੀ ਦੇ ਵਿੱਚੋਂ ਜਿੰਨੀਆਂ ਵੀ ਯੂਨੀਅਨਾਂ ਨੇ ਉਹਨਾਂ ਤੋਂ ਪੈਸੇ ਇਕੱਠੇ ਕਰਕੇ ਇਹ ਜਿਹੜਾ ਹੈਗਾ ਪੁਲ ਦੇ ਨੀਚੇ ਪੋਸਟ ਬਣਾਈ ਸੀ ਵੀ ਤਾਂ ਕਿ ਪੁਲਿਸ ਮੁਲਾਜ਼ਮਾਂ ਨੂੰ ਬੈਠਣਾ ਉੱਠਣਾ ਪੈਣਾ ਦਸ ਮਿੰਟ ਸੌਖਾ ਹੋ ਜੇ, ਔਰ ਪੈਸੇ ਇਕੱਠੇ ਕਰਕੇ ਚੌਂਕ ਦੇ ਵਿੱਚ ਕੈਮਰੇ ਲਵਾਏ ਸੀ। ਪਰ ਮੈਨੂੰ ਨਹੀਂ ਲੱਗਦਾ ਵੀ ਉਹਦਾ ਕੋਈ ਚੀਜ਼ ਦਾ ਬੈਨੀਫਿਟ ਮੰਡੀ ਨੂੰ ਜਾਂ ਚੌਂਕ ਵਾਲੇ ਦੁਕਾਨਦਾਰਾਂ ਨੂੰ ਮਿਲਦਾ ਇਹ ਨਾ। ਮੇਰੇ ਖਿਆਲ 'ਚ ਤਾਂ ਕੋਈ ਚੱਲਦੇ ਨਹੀਂ ਹੋਣਗੇ ਜੀ, ਬਾਕੀ ਮੈਨੂੰ ਪਤਾ ਵੀ ਨਹੀਂ ਕਿਉਂਕਿ ਮੈਂ ਕਦੇ ਦੇਖੇ ਨਹੀਂ ਹੈਗੇ। ਮੈਂ ਤਾਂ ਐਸਐਸਪੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਵੀ ਇਸ ਕਨੀ ਥੋੜ੍ਹਾ ਜਿਹਾ ਪਰਸਨਲ ਸੋਚ ਕੇ ਧਿਆਨ ਦੇਣ। ਸਾਡੀ ਮੰਡੀ ਬੰਨ ਐਡੀ ਵੱਡੀ ਗਰੋ ਮੰਡੀ ਹੈ ਵੀ ਥੋੜ੍ਹਾ ਜਿਹਾ ਪ੍ਰਸ਼ਾਸਨ ਵੱਲੋਂ ਗਸ਼ਤ ਵਗੈਰਾ ਰਾਤ ਨੂੰ ਵੀ ਦਿਨ ਨੂੰ ਵੀ ਥੋੜ੍ਹੀ ਜਿਹੀ ਕਰੜੀ ਹੋਣੀ ਚਾਹੀਦੀ ਹੈ। ਅਸੀਂ ਉਹਨਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਜੀ ਚੀਮਾ ਸਾਹਿਬ ਨੂੰ ਵੀ ਉਹ ਪ੍ਰਸ਼ਾਸਨ ਨੂੰ ਕਹਿਣ ਵੀ ਮੰਡੀ ਦੇ ਵਿੱਚ ਥੋੜ੍ਹਾ ਜਿਹਾ ਪੁਲਿਸ ਦਾ ਜਿਹੜਾ ਹੈਗਾ ਪਹਿਰਾ ਵਧਾਇਆ ਜਾਵੇ।
ਮੇਰੇ ਅੱਜ ਚਾਰ ਵੱਜ ਕੇ ਇੱਕ ਮਿੰਟ ਦੇ ਤਕਰੀਬਨ ਆਪਣੀ ਦੁਕਾਨ ਦੇ ਬਾਹਰ ਸਵਿਫਟ ਗੱਡੀ ਆਈ ਹੈ, ਜਿਹਦੇ 'ਚ ਚਾਰ ਬੰਦੇ ਫੁ- ਇਹਨਾਂ ਕੈਮਰੇ 'ਚ ਆਉਂਦੇ ਨੇ। ਪਹਿਲਾਂ ਤਾਂ ਇੱਕ ਬੰਦਾ ਬਾਹਰ ਆ ਕੇ ਉਹਨੇ ਵੇਖਿਆ ਬਾਹਰ ਕੈਮਰਾ ਲੱਗਾ ਹੈ, ਤਾਂ ਦੂਜੇ ਬੰਦੇ ਨੇ ਕੈਮਰਾ ਉੱਪਰ ਕਰਤਾ। ਉਸ ਤੋਂ ਬਾਅਦ ਉਹਨਾਂ ਨੇ ਦੋ- ਦੋਵੇਂ ਲੋਕ ਤੋੜੇ ਨੇ। ਲੋਕ ਤੋੜ ਕੇ ਚਾਰ ਵੱਜ ਕੇ ਪੰਜ ਮਿੰਟ ਤੇ ਆਪਣੀ ਦੁਕਾਨ ਦੇ ਵਿੱਚ ਐਂਟਰ ਕੀਤਾ ਜੀ। ਇੱਕ ਬੰਦੇ ਨੇ ਕੈਮਰਾ ਇੱਧਰਲੀ ਸਾਈਡ ਤੋਂ ਉੱਪਰ ਕਰਤਾ ਤੇ ਦੂਜੇ ਦੋ ਬੰਦੇ ਇੱਧਰ ਦੀ ਅੰਦਰ ਆ ਕੇ ਉਹਨਾਂ ਨੇ ਪੇਚਕਸ ਦੇ ਨਾਲ ਗੱਲੇ ਨੂੰ ਤੋੜਿਆ ਤੇ ਗੱਲੇ ਦੇ ਵਿੱਚ ਜਿਹੜਾ ਛੇ ਸੱਤ ਹਜ਼ਾਰ ਰੁਪਏ ਕੈਸ਼ ਸੀ, ਕੈਸ਼ ਲੈ ਗਏ। ਦੋ ਤਿੰਨ ਪੁਰਾਣੇ ਫੋਨ ਸੀ ਕਸਟਮਰਾਂ ਦੇ, ਉਹ ਲੈ ਗਏ।
ਤੇ ਚਲੇ ਗਏ ਜੀ। ਮੈਨੂੰ ਮੇ- ਅਹ ਮੇਰੇ ਬ੍ਰਦਰ ਨੇ ਘਰ ਫੋਨ ਕੀਤਾ ਵੀ ਇਹ ਦੂਜੇ ਘਰ ਰਹਿੰਦਾ, ਤੇ ਮੈਂ ਜਦੋਂ ਆਇਆ ਸਾਢੇ ਪੰਜ ਵਜੇ ਤਕਰੀਬਨ ਦੁਕਾਨ ਤੇ, ਤਾਂ ਦੁਕਾਨ ਦੇ ਦੋਨੋਂ ਹੀ ਜਿੰਦਰੇ ਟੁੱਟੇ ਹੋਏ ਸੀ। ਮੈਂ ਜਦੋਂ ਸ਼ਟਰ ਚੁੱਕ ਕੇ ਵੇਖਿਆ, ਦੁਕਾਨ 'ਚ ਸਮਾਨ ਮੈਨੂੰ ਲੱਗਿਆ ਵੀ ਪਿਆ ਹੈ। ਮੈਂ ਫਿਰ ਸ਼ਟਰ ਲਾ ਕੇ ਚਲਾ ਗਿਆ। ਮੈਂ ਦੁਬਾਰੇ ਸੱਤ ਵਜੇ ਦੁਕਾਨ ਤੇ ਆਇਆ, ਮੈਂ ਸ਼ਟਰ ਚੁੱਕਿਆ ਤਾਂ ਵੇਖਿਆ ਵੀ ਆਹ ਸਾਰਾ ਸਮਾਨ ਖਿਲ ਰਿਹਾ ਪਿਆ ਤੇ ਗੱਲੇ ਦਾ ਲੋਕ ਟੁੱਟਿਆ ਹੋਇਆ। ਇਹ ਆਪਣੇ ਜੀ ਛੇ ਤੋਂ ਸੱਤ ਹਜ਼ਾਰ ਕੈਸ਼ ਹੈ ਜੀ, ਤਿੰਨ ਪੁਰਾਣੇ ਕਸਟਮਰ ਦੇ ਫੋਨ ਨੇ ਜਿਹੜੇ ਠੀਕ ਕਰਨੇ ਆਏ ਹੋਏ ਆਏ ਸੀ। ਹਾਂਜੀ, ਪੁਲਿਸ ਆਈ ਸੀ, ਉਹ ਫੁਟੇਜ ਲੈ ਕੇ ਨੇ ਜੀ, ਬਾਕੀ ਇਹਨਾਂ ਦੀ ਅਗਲੀ ਕਾਰਵਾਈ ਕਰਦੇ ਆ ਜੀ। ਜੀ ਵੈਸੇ ਜਿਹੜੇ ਹਿਸਾਬ ਨਾਲ ਵੀ ਬੰਦੇ ਵੀ ਦੁਕਾਨ 'ਚ ਵੜੇ ਨੇ, ਹੋ ਸਕਦਾ ਵੀ ਉਹ ਦਿਨੇ ਦੁਕਾਨ 'ਚ ਵੇਖ ਕੇ ਗਏ ਹੋਣ। ਭਾਈ, ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਚਾਹੁੰਦਾ ਵੀ ਇਹ ਚੌਂਕ ਦੇ ਵਿੱਚ ਦੁਕਾਨ ਆਈ ਆਪਣੀ, ਜੇ ਮੇਨ ਚੌਂਕ ਦੇ ਵਿੱਚ ਚੋਰੀ ਹੋ ਸਕਦੀ ਹੈ ਤਾਂ ਜਿਹੜੇ ਉਹਨਾਂ ਪਰਾਂ ਦੁਕਾਨਦਾਰ ਨੇ ਉਹਨਾਂ ਦੀ ਤਾਂ ਕੋਈ ਸੇਫਟੀ ਨਹੀਂ, ਕਿਉਂਕਿ ਆਪਣੇ ਐਨ ਮੇਨ ਚੌਂਕ ਹੈ ਜੀ, ਹਰ ਟਾਈਮ ਉੱਥੇ ਲੋਕ ਆਉਂਦੇ ਜਾਂਦੇ ਨੇ। ਉਸ ਟਾਈਮ ਬੱਸ, ਸਰਕਾਰੀ ਬੱਸ ਆਉਣ ਦਾ ਟਾਈਮ ਵੀ ਹੈ, ਸਵਾਰੀਆਂ ਵੀ ਸ਼ਾਇਦ ਹੋਣਗੀਆਂ, ਤਾਂ ਉਸ ਟਾਈਮ ਜੋ ਸਵੇਰੇ ਚਾਰ ਵਜੇ ਚੋਰੀ ਹੁੰਦੀ ਹੈ ਤਾਂ ਕੋਈ ਰਾਤ ਨੂੰ ਉਰਾ ਪਰਾਂ ਜਿਹੜੀ ਦੁਕਾਨਾਂ ਨੇ ਉਹਨਾਂ ਦੀ ਕੋਈ ਸੇਫਟੀ ਨਹੀਂ ਹੈਗੀ ਫਿਰ ਤਾਂ ਜੀ। ਤਿੰਨ ਦੁਕਾਨਾਂ ਹੋਰ ਕਹਿ ਰਹੇ ਨੇ, ਦੋ ਮੈਡੀਕਲ ਸਟੋਰ ਨੇ, ਇੱਕ ਕੋਈ ਗਾਰਮੈਂਟ ਸਟੋਰ ਦੀ ਦੁਕਾਨ ਹੈ ਜੀ।
ਇਹ ਜਿਹੜੀ ਉਰੇ ਪੁਲਿਸ ਚੌਂਕੀ ਬਣੀ ਹੋਈ ਹੈ, ਕੋਈ ਉੱਥੇ ਬੈਠ ਬੈਠਦਾ ਤਾਂ ਹੈ ਨਹੀਂ। ਸਾਡੇ ਦੁਕਾਨਦਾਰਾਂ ਕੋਲ ਪੈਸੇ ਇਕੱਠੇ ਕਰਕੇ ਇਹਨਾਂ ਨੇ ਬਣਾਏ ਹੈ। ਸੇਫ ਕਿਹੜੀ ਹੈ? ਹੁਣ ਦੇਖੋ, ਆਪ ਮਾਲਕ ਦੇ ਹੱਥ ਹੈ ਸੇਫੀ ਦਾ। ਦੇਖੋ, ਨੁਕਸਾਨ ਤਾਂ ਹੋ ਹੀ ਗਿਆ। ਹਾਂ, ਹੁਣ ਚੌਂਕੀ ਦੇ ਬੰਦੇ ਹੋਣੇ ਚਾਹੀਦੇ ਨੇ ਡਿਊਟੀ ਤੇ, ਹੋਰ ਗਸ਼ਤ ਵੀ ਚਾਹੀਦੀ ਹੈ। ਪੁਲਿਸ ਨੂੰ ਚਾਹੀਦਾ ਹੈ ਵੀ ਗੇੜਾ ਮਾਰਨਾ ਕਰਨਾ। ਮੇਨ ਚੌਕੀਦਾਰ ਕਿੰਨੀ ਕੁ ਦੂਰ ਹੈ? ਚੌਂਕ ਦੇ ਲਵੇ ਆ ਕੇ ਦੁਕਾਨਾਂ ਦੀ ਚੋਰੀ ਹੋ ਰਹੀ ਹੈ।